ਕਿਸਾਨ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਤੇ ਉੱਥੇ ਹੀ ਕੁਝ ਬੰਨ ਨੌਜਵਾਨਾਂ ਨੇ ਖੁਦ ਲਗਾਏ ਤੇ ਜਿਸ ਤੋਂ ਬਾਅਦ ਸਰਕਾਰ ਨੂੰ ਲੈ ਕੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਅਮਿਤੋਜ ਮਾਨ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਅਜਿਹੇ ਨੌਜਵਾਨਾਂ ਨੂੰ ਸਲਾਮ ਕਰਦੇ ਆ ਜੋ ਖੁਦ ਹੀ ਜਿਹੜਾ ਕਿ ਆਪ ਮੋਹਰੇ ਬਣ ਕੇ ਜਿਹੜੇ ਕਿ ਸਰਕਾਰਾਂ ਵਾਲੇ ਕੰਮ ਖੁਦ ਕਰਨ ਲੱਗੇ ਹੋਏ ਨੇ। ਤੇ ਉੱਥੇ ਹੀ ਸਰਕਾਰ ਦੀ ਹੱਦ ਹੋ ਗਈ ਹੈ ਤੇ ਜਿਸ ਦੇ ਦੌਰਾਨ ਉਹਨਾਂ ਦੇ ਵੱਲੋਂ ਸਰਕਾਰ ਨੂੰ ਜਿਹੜੀਆਂ ਕਿ ਲਗਾਤਾਰ ਖਰੀਆਂ ਖਰੀਆਂ ਸੁਣਾਈਆਂ ਜਾ ਰਹੀਆਂ ਨੇ, ਪਲਟਵਾਰ ਤੱਕ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਅਮਿਤੋਜ ਮਾਨ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਥੋਂ ਖਾਰ ਪੈਣ ਲੱਗੀ ਸੀ, ਆ ਵਿਖਾ ਦੇ ਆ ਕੇ। ਇਹ ਇਹਨਾਂ ਦੀ ਹਿੰਮਤ ਨੇ ਬਚਾਇਆ ਸਾਰਿਆਂ ਨੇ। ਆ ਬੋਰੀਆਂ ਸਿੱਟੀਆਂ ਲਿਆ ਕੇ, ਇੱਧਰ ਆ ਕੇ ਵਿਖਾ। ਆ ਖਾਰ ਪੈ ਗਈ ਸੀ ਅੰਦਰ ਨੂੰ ਤੇ ਇੱਥੋਂ ਆ ਪਾਣੀ ਆ ਵੇਖੋ ਕਿਹੜੀ ਸਪੀਡ ਨਾਲ ਜਾ ਰਿਹਾ। ਇਹਨੇ ਇੱਧਰ ਵੜਨਾ ਸੀ ਤੇ ਆ ਵਿਖਾਈ ਇੱਧਰ ਕੀ ਕੁਛ ਹੋਣਾ ਸੀ। ਪਿੱਛੇ ਵਿਖਾ ਮਾੜਾ ਜਿਹਾ। ਆ ਸਾਰਾ ਆ ਜਿਹੜੇ ਚੌਲ ਹੈ ਨਾ, ਝੋਨਾ ਹੈ, ਆ ਸਾਰਾ ਪਿੰਡ ਹੈ, ਇਹ ਸਭ ਕੁਝ ਜਾਣਾ ਸੀ। ਔਰ ਜਾਣਾ ਕਿਉਂ ਸੀ? ਕਿਉਂਕਿ ਤੁਸੀਂ ਬੰਨਾਂ ਤੋਂ ਜਾਂ ਡੈਮਾਂ ਤੋਂ ਪਾਣੀ ਛੱਡ ਰਹੇ ਹੋ ਤੇ ਲੱਗੇ ਵਿਚਾਰੇ ਇਹ ਪਏ ਨੇ ਇੱਥੇ। ਹੱਦ ਆ ਯਾਰ, ਲਾਹਨਤ ਇਹਨਾਂ ਦੇ। ਲੱਗੇ ਰਹੋ ਜਵਾਨ ਯਾਰ, ਅੱਜ ਤਾਂ ਤੁਹਾਡਾ ਨਾਲ ਤੁਹਾਡਾ ਦੁਨੀਆ ਨੂੰ ਵਿਖਾਉਣ ਆਏ ਆ ਕਿ ਜੋ ਹੋ ਰਿਹਾ। ਕਦੋਂ ਕਦੇ ਲੱਗੇ ਹੋ ਇੱਥੇ?
ਵੈਸੇ ਤਾਂ ਕੱਲ ਰਾਤ ਹੀ ਲੱਗਿਆ ਜੀ, ਕੱਲ ਰਾਤ ਹੀ ਲੱਗਿਆ ਜੀ।
ਹੈਂ? ਰਾਤ ਹੀ ਲੱਗੇ ਸੀ। ਪ੍ਰਸ਼ਾਸਨ ਪਹੁੰਚਿਆ ਕੋਈ?
ਮਾਨ ਸਾਹਿਬ, ਇੱਕ ਗੱਲ ਹੋਰ ਇਹਨਾਂ ਵਾਸਤੇ ਹੈ ਵੀ ਇਹਨਾਂ ਨੂੰ ਮੁਆਵਜ਼ਾ ਵੀ ਨਹੀਂ ਦਿੱਤਾ ਜਾਂਦਾ। ਮੁਆਵਜ਼ਾ ਵੀ ਨਹੀਂ ਦਿੱਤਾ ਜਾਂਦਾ।
ਸਾਲੀ ਗਰਦੌਰੀ
ਮੁਆਵਜ਼ਾ ਤਾਂ ਨਹੀਂ ਦਿੱਤਾ ਜਾਂਦਾ ਜੀ, ਮੈਂ ਦੱਸਣਾ ਚਾਹਣਾ, ਮੁਆਵਜ਼ਾ ਇਹਨਾਂ ਨੂੰ ਤਾਂ ਨਹੀਂ ਦਿੱਤਾ ਜਾਂਦਾ ਕਿਉਂਕਿ ਇਹਨਾਂ ਦੀਆਂ ਸਰਕਾਰ ਵੱਲੋਂ ਜਿਹੜੀ ਕਾਸ਼ਤ ਕਰਦੇ ਉਹਦੀ ਗਰਦੌਰੀ ਤੋੜ ਦਿੱਤੀ ਗਈ ਹੈ। ਗਰਦੌਰੀ ਮੈਂ ਡੀਸੀ ਸਾਹਿਬ ਨੂੰ ਜਿੰਨੀ ਵਾਰ ਮਿਲਿਆ ਮੈਂ ਤੁਹਾਡੀ ਗੱਲ ਉਠਾਈ, ਮੈਂ ਕਿਹਾ ਡੀਸੀ ਸਾਹਿਬ ਇਹ ਦੱਸੋ ਜਮਾਬੰਦੀ ਦੇ ਵਿੱਚ ਦੋ ਖਾਨੇ ਨੇ, ਮੇਨ ਦੋ ਖਾਨੇ ਹੁੰਦੇ ਜਮਾਬੰਦੀ 'ਚ, ਇਹਦੇ ਵਿੱਚ ਹੁੰਦਾ ਇੱਕ ਮਾਲਕ ਦਾ ਨਾਂ, ਪਹਿਲਾ ਮਾਲਕ ਦਾ ਨਾਂ, ਦੂਜਾ ਹੁੰਦਾ ਕਾਸ਼ਤਕਾਰ ਦਾ ਨਾਂ।
ਹਾਂਜੀ ਹਾਂਜੀ ਹਾਂਜੀ
ਦੇਖੋ ਮੈਂ ਡੀਸੀ ਸਾਹਿਬ, ਮੰਨ ਲਓ ਅਸੀਂ ਮਾਲਕ ਦੇ ਵਿੱਚ ਪਰਮਿਸ਼ਨ ਗਵਰਨਮੈਂਟ ਹੈਗਾ, ਪੰਜਾਬ ਗਵਰਨਮੈਂਟ ਹੈਗਾ, ਖਾਨਾ ਕਾਸ਼ਤ ਕਾਸ਼ਤ ਦੇ ਵਿੱਚ ਤੁਸੀਂ ਖੁਦ ਕਾਸ਼ਤ ਕਿਵੇਂ ਕਰ ਸਕਦੇ ਹੋ?
ਹਾਂਜੀ ਹਾਂਜੀ
ਮੈਂ ਕਿਹਾ ਤੁਸੀਂ ਸਾਡੇ ਨਾਲ ਚੱਲੋ, ਤੁਸੀਂ ਜ਼ਮੀਨ ਬੀਜੀ ਸਰਕਾਰ ਨੇ, ਜੇ ਤਾਂ ਬੀਜੀ ਤਾਂ ਤੁਸੀਂ ਖੁਦ ਕਾਸ਼ਤ ਕਰ ਦਿਓ, ਪਰ ਜੇ ਸਾਡੇ ਕਿਸਾਨ ਨੇ ਕਿਸੇ ਨੇ ਬੀਜੀ ਆ ਤੇ ਕਿਸਾਨ ਦੇ ਨਾਮ ਗਰਦੌਰੀ ਕਰਨੀ ਪਊ।
ਹਾਂਜੀ। ਇਹ ਮਸਲਾ ਪਤਾ ਕੀ ਹੈ, ਜਿਹੜਾ ਅਸੀਂ ਪਹਿਲਾਂ ਵੀ ਕੀਤਾ ਸੀ ਕਿ ਸਰਕਾਰ ਆਂਦੀ ਜ਼ਮੀਨ ਤੁਹਾਡੀ ਹੈ, ਫਿਰ ਕਹਿੰਦੀ ਤੁਹਾਡੀ ਨਹੀਂ ਗੀ।
ਹਾਂ।
ਇਹ ਉਹੀ ਕੰਮ ਹੈ, ਨਾ ਇਹ ਮਰਨ ਦਿੰਦੇ ਨਾ ਜਿਉਣ ਦਿੰਦੇ ਆ। ਆ ਜਿੰਨੀ ਫਸਲ ਹੈ ਜਾਂ ਜਿਹੜੀ ਆ ਡਬੋਤੀ ਹੈ, ਇਹਦਾ ਮੁਆਵਜ਼ਾ ਨਹੀਂ ਮਿਲਣਾ ਇਹਨਾਂ ਨੂੰ।
ਇਹ ਪ੍ਰਧਾਨ ਜੀ, ਸਾਡੀ ਇੱਕ ਹੋਰ ਬੇਨਤੀ ਹੈ। ਅਸੀਂ ਸੰਨ ਪੈਂਹਠ ਤੋਂ ਲੈ ਕੇ ਆਦੇ ਬੂਟੇ ਆਬਾਦ ਕੀਤੇ ਨੇ। ਸਾਡੇ ਬਿਆਸੀ ਚ ਗਰਦੌਰੀਆਂ ਹੋਈਆਂ ਨੇ, ਜਿਹੜੀ ਦੋ ਹਜ਼ਾਰ ਸੱਤ ਚ ਛੇ ਚ ਹੋਈ, ਉਹਨੂੰ ਪ- ਕੱਚੀਆਂ ਕਰਤੀਆਂ ਨੇ। ਅੱਗੇ ਸਾਨੂੰ ਉੱਨੀ ਤੱਕ ਪਿੱਛੇ ਸਾਰਾ ਮੁਆਵਜ਼ਾ ਮਿਲਦਾ ਰਿਹਾ, ਹੁਣ ਸਾਨੂੰ ਉੱਨੀ ਤੋਂ ਲੈ ਕੇ ਨਹੀਂ ਮਿਲਦਾ, ਸਾਨੂੰ ਕੱਖ ਨਹੀਂ ਮਿਲਦਾ।
ਮਾਨ ਸਾਹਿਬ, ਇਹ ਗੱਲ ਇਹ ਵੀ ਗੱਲ ਦੱਸਣਾ ਚਾਹਣਾ, ਪੰਜਾਬ ਦੇ ਵਿੱਚ ਕਿਤੇ ਵੀ ਦਰਿਆ ਦੀ ਜ਼ਮੀਨ ਹੈਗੀ ਹੈ, ਦਰਿਆ ਦੀ ਜ਼ਮੀਨ ਨਹੀਂ ਹੈਗੀ,
ਨਾ ਗਰਦੌਰੀਆਂ ਵੀ ਨਹੀਂ ਮਿਲਦੀਆਂ। ਨਹੀਂ ਹੈਗੀ, ਨਹੀਂ।
ਨਹੀਂ, ਦਰਿਆ ਦੀ ਤਾਂ ਹੈ ਹੀ ਨਹੀਂ ਕਿਤੇ।
ਸਰਕਾਰ ਦੀ ਹੈ ਨਹੀਂ, ਸਰਕਾਰ ਦੀ ਹੋ ਸਕਦੀ ਹੈ।
ਨਹੀਂ, ਮਾਲਕੀ ਹੋਈ ਆ, ਮਾਲਕੀ ਤੋੜੀ ਗਈ ਸਾਡੀ।
ਮਾਲਕੀ ਮਾਲਕੀ ਤੋੜੀ ਗਈ
ਇਹ ਚ ਨਾ ਇਹ ਚ ਨਾ ਤਿੰਨ ਚਾਰ ਚੀਜ਼ਾਂ ਨੇ, ਪਤਾ ਕੀ ਹੈ?
ਪੈਸੇ ਲਏ ਸਾਡੇ ਤੋਂ ਉਹਨਾਂ ਨੇ।
ਉਲਟਾ ਸਾਨੂੰ ਕਹਿੰਦੇ ਮੁਆਵਜ਼ਾ ਦਿਓ।
ਨਹੀਂ ਨਹੀਂ, ਉਹ ਤਾਂ ਅਸੀਂ ਤੁਹਾਡੇ ਲਈ ਲੜਾਂ ਅਸੀਂ ਲੜਾਂਗੇ ਤੁਹਾਡੇ ਲਈ ਉਹ ਚ।
ਸਾਡੇ ਕੋਲੋਂ ਮੰਗਦੇ, ਸਾਡੇ ਕੋਲੋਂ।
ਹੁਣ ਮਸਲਾ ਇਹ ਹੈ ਕਿ ਜਿਹੜਾ ਪਾਣੀ ਉੱਥੋਂ ਛੱਡ ਕੇ ਡੁਬੋ ਰਹੇ ਹੈ,
ਦੱਸ ਕੇ ਗਿਆ ਜੀ ਅੱਗੇ ਸਾਰੀ ਗੱਲ।
ਪਤਾ ਤੁਹਾਨੂੰ ਸਾਰਾ ਹੀ ਪਤਾ, ਤੁਹਾਡਾ ਇਲਾਕਾ ਹੀ ਸਾਡੇ ਨਾਲ ਹੈ।
ਮਾਰ ਰਹੇ ਹੈ, ਅਸੀਂ ਅੱਜ ਆਪਾਂ ਉਹਦੇ ਲਈ ਆ ਕੇ ਖੜੇ ਆ ਕਿ ਕੀ ਇਹ ਦੱਸਣਗੇ। ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ ਸਿਰਫ। ਸੰਤਾਲੀ ਹਜ਼ਾਰ ਪੰਜ ਸੌ ਕਰੋੜ ਰੁਪਇਆ ਇੱਕ ਇੰਡਸਟਰੀਲਿਸਟ ਦਾ ਮਾਫ ਕਰਤਾ। ਪਤਾ ਕੀ ਨਾਂ ਉਹਦਾ? ਅਨਿਲ ਅੰਬਾਨੀ, ਦੋ ਸਾਲ ਪਹਿਲਾਂ ਸੰਤਾਲੀ ਹਜ਼ਾਰ ਪੰਜ ਸੌ ਕਰੋੜ, ਮਤਲਬ ਵੇਖ ਲਓ, ਮਤਲਬ ਸਾਹਿਬ ਪੂਰੇ ਪੰਜਾਬ ਦਾ ਕਰਜ਼ਾ ਲੱਖ ਤੱਕ ਹੋਣਾ ਹੈ ਕੱਲੇ ਇੱਕ ਬੰਦੇ ਦਾ।
ਹੂੰ
ਤੇ ਆਹ ਬੰਦੇ ਜਿਹੜੇ ਮਿਹਨਤ ਕਰਦੇ ਨੇ, ਇਹਨਾਂ ਨੂੰ ਜੇ ਫਸਲ ਮਰ ਜੇ, ਜਿਵੇਂ ਕਿ ਆ ਮਰੀ ਆ ਇੱਧਰ, ਤੇ ਇੱਧਰ ਜੇ ਖੁਦਾ ਨਾ ਖਾਸਤਾ ਵੜ ਗਿਆ, ਦੇਣਾ ਇਹਨਾਂ ਦਾ ਵੀ ਕੱਖ ਨਹੀਂ ਇਹਨਾਂ ਨੇ।
ਹਾਂਜੀ।
ਜ਼ਿਮੀਂਦਾਰਾਂ ਦਾ ਕਰਜ਼ਾ ਤਾਂ ਮਾਫ ਕੀ ਕਰਨਾ, ਜ਼ਿਮੀਂਦਾਰਾਂ ਨੂੰ ਇਹੋ ਜਿਹੀਆਂ ਆਫਤਾਂ ਤੋਂ ਬਚਾ ਲੈਣ, ਇਹੀ ਬਹੁਤ
ਸਾਡੀ ਹੋਰ ਗੱਲ ਜੀ, ਇਹ ਇਹ ਪੈਲੀਆਂ ਨਾ ਪਹਿਲਾਂ
ਮੰਨ ਹੀ ਲੈਣ ਕਿਹਦੀ ਜ਼ਮੀਨ ਆ।
ਇਹਨਾਂ ਆਫਤਾਂ ਤੋਂ ਬਚਾ ਲੈਣ ਬਸ।
ਪੱਕੀਆਂ ਹੋ ਗਈਆਂ,
ਹਾਂਜੀ ਹਾਂਜੀ,
ਇਹ ਤਾਂ ਆਂਦੇ ਦਰਿਆ ਦੀ ਆ, ਇਹ ਤਾਂ ਆਂਦੇ ਤੇ ਬੱਕਾਂ ਕਰਦੀਆਂ।
ਪੱਕੀਆਂ ਤੋੜ ਕੇ ਇਹਨਾਂ ਗਾਂਹ ਗਰਦੌਰੀਆਂ ਵੀ ਤੋੜਤੀਆਂ,
ਇਹ ਤਾਂ ਨਹੀਂ ਆਂਦੇ ਜੀ
ਅੱਛਾ,
ਮਾਲਕੀ ਵੀ ਤੋੜਤੀ ਤੇ ਗਰਦੌਰੀਆਂ ਵੀ ਤੋੜਤੀਆਂ।
ਗਰਦੌਰੀ ਬੰਦ ਕਰ।
ਮਾਨ ਸਾਹਿਬ, ਮੈਂ ਤੁਹਾਨੂੰ ਦੱਸਦਾ, ਇੱਥੇ ਸੀ ਝੱਲ ਤੇ ਇੱਥੇ ਮਤਲਬ ਦਲਦਲ ਸੀ।
ਹੂੰ,
ਪਹਿਲਾਂ ਲੋਕਾਂ ਨੂੰ ਕਿਹਾ ਵੀ ਆਬਾਦ ਕਰੋ। ਇਹਨਾਂ ਦੀਆਂ ਦੋ ਪੀੜ੍ਹੀਆਂ ਗਲ ਗਈਆਂ ਉਹਨੂੰ ਆਬਾਦ ਕਰਨ ਦੇ ਵਿੱਚ ਹੀ। ਕਾਰ ਦੇ ਵਿੱਚ ਦਲਦਲ 'ਚ ਮਾੜਾ ਟਰੈਕਟਰ ਚੱਲਦਾ, ਉਦੋਂ ਮਸ਼ੀਨਰੀ ਦਾ ਯੁੱਗ ਵੀ ਨਹੀਂ ਸੀ।
ਹੈ ਹੀ ਨਹੀਂ ਸੀ ਉਦੋਂ।
ਨਹੀਂ, ਬਲਦਾ ਲੱਗਾ ਬਲਦਾ ਨਾ ਅਸੀਂ ਆਪ ਬਲਦ ਵਾਹੁੰਦੇ ਰਹੇ
ਇਹਨਾਂ ਲੋਕਾਂ ਨੇ ਬਲਦਾਂ ਦੇ ਨਾਲ, ਇਹਨਾਂ ਵੱਡ ਵਡੇਰਿਆਂ ਨੇ, ਇਹਨਾਂ ਨੇ ਝੱਲ ਪੱਟੀ, ਐਡੇ ਐਡੇ ਬੂਝੇ ਪੱਟੇ, ਕਿਤੇ ਪੈਲੀ ਉੱਚੀ ਸੀ, ਕਿਤੇ ਨੀਵੀਂ ਸੀ।
ਬਿਲਕੁਲ।
ਜਦੋਂ ਪੱਧਰ ਹੋ ਗਈ, ਉਦੋਂ ਸਰਕਾਰ ਕਹਿੰਦੀ ਸਾਡੀ ਹੈ।
ਹਾਂਜੀ, ਇਹ ਇੱਕ ਹੋਰ ਸਰ ਪ੍ਰਧਾਨ ਜੀ ਸਾਨੂੰ ਥੋੜਾ ਜਿਹਾ ਨੌਲੇਜ
ਤੇ ਕਾਸ਼ਤਕਾਰ ਨੂੰ ਕਦੀ ਕਾਸ਼ਤਕਾਰ ਨੂੰ ਮੁਆਵਜ਼ਾ ਨਹੀਂ ਦਿੰਦੇ। ਹਾਲਾਂਕਿ ਅੱਜ ਦੀ ਤਰੀਕ ਦੇ ਵਿੱਚ ਕਾਸ਼ਤਕਾਰ ਇਹ ਨੇ। ਜੇ ਮੰਨ ਲਓ ਸਰਕਾਰ ਨੇ ਹੋਰ ਨਹੀਂ, ਕਾਸ਼ਤਕਾਰ ਨੇ ਜਿਹਨੇ ਬੀਜੀ ਏ, ਇਹ ਅੱਜ ਵੀ ਤੁਸੀਂ ਉਹ ਉਹ ਕਹਿੰਦੇ ਵੀ ਇਹ ਦਰਿਆ ਦੀ ਜ਼ਮੀਨ ਏ।
ਨਹੀਂ ਜੀ, ਇਹ ਆਪਣੀ ਸਤਲੁਜ ਨਹੀਂ ਟੁੱਟੀ, ਇਹ ਸਤਾਰਾਂ ਅਠਾਰਾਂ ਚ ਤੋੜੀ ਨੇ, ਅਠਾਰਾਂ ਚ ਕਾਂਗਰਸ ਤੋੜੀ, ਇਹ ਕਾਂਗਰਸ ਦੇ ਰਾਜ ਵਿੱਚ
ਹਾਲਾਂਕਿ ਦਰਿਆ ਦੀ ਮਾਲਕੀ ਨਹੀਂ ਸਰਕਾਰ ਐਵੇਂ ਕਹੀ ਜਾ ਰਹੀ।
ਅੱਗੇ ਕੀ ਸੀ ਨਾ,
ਨਹੀਂ, ਇਹਦੇ
ਟੁੱਟੀ ਸਾਡੀ।
ਦਰਿਆ ਛੱਡ ਜਾਂਦਾ ਸੀ ਜਗ੍ਹਾ, ਹੁਣ ਦਰਿਆ ਇਹਨਾਂ ਨੇ ਪੱਕਾ ਕਰਤਾ
ਪੈਸੇ ਇਹਦੇ ਪੈਸੇ ਤਰੇ ਹੋਏ, ਉਹ ਮਾਲਕੀ ਹੋ ਗਈਆਂ, ਉਹ
ਹਾਂ
ਤੇ ਜ਼ਮੀਨ ਤੁਹਾਡੀ ਨੱਪ ਲਈ।
ਸਾਡੀਆਂ ਛੇ ਹਜ਼ਾਰ ਚ ਹੋਈਆਂ, ਕੋ ਪੰਦਰਾਂ ਚ ਹੋਈਆਂ, ਉਹ
ਦਰਿਆ ਦੀ ਤਾਂ ਕੋਈ ਜ਼ਮੀਨ ਹੀ ਹੈ ਨਹੀਂ ਗੀ।
ਹਾਂ,
ਨਹੀਂ ਪ੍ਰਧਾਨ ਜੀ, ਇੱਕ ਹੋਰ ਬੇਨਤੀ, ਅਸੀਂ ਜੰਮੇ ਪਲੇ ਤੇ ਸਾਡੀ ਤੀਜੀ ਪੀੜ੍ਹੀ ਏ,
ਮਾਲਕੀ ਵੀ ਤੋੜਦੀ, ਗਾਂਹ ਗਰਦੌਰੀਆਂ ਵੀ ਤੋੜਤੀਆਂ।
ਤੀਜੀ ਪੀੜ੍ਹੀ ਏ।
ਤਾਂ ਸਾਡਾ ਸਾਰਾ ਇਲਾਕਾ ਹੀ ਜਿਵੇਂ ਪੈਲੀਆਂ ਪੁੱਟ ਕੇ ਬਣਾਈਆਂ ਨੇ ਜਦੋਂ ਮੰਡ ਸੀ, ਤੇ ਪਹਿਲੇ ਸਾਨੂੰ ਹੁਣ ਤੱਕ ਉੱਨੀ ਤੋਂ ਪਿੱਛੇ ਮਿਲਦਾ ਰਿਹਾ, ਅਠਾਰਾਂ ਵੀ ਸਾਨੂੰ ਅਠਾਰਾਂ ਚ ਵੀ ਪਿੱਛੇ ਮਿਲਿਆ, ਉੱਨੀ ਚ ਨਹੀਂ ਮਿਲਿਆ।
ਉੱਨੀ ਚ ਮਿਲਿਆ ਮਿਲਿਆ ਜੀ, ਉੱਨੀ ਚ ਨਹੀਂ ਮਿਲਿਆ।
ਉੱਨੀ ਚ ਆਪਣੇ ਜਦੋਂ ਕਾਂਗਰਸ ਰਾਜ ਰਾਜ ਆਇਆ ਨਾ, ਉਦੋਂ ਕਾਂਗਰਸ ਨੇ ਤੋੜੀਆਂ ਨੇ, ਅਕਾਲੀਆਂ ਨੇ ਪੱਕੀਆਂ ਕੀਤੀਆਂ ਸੀ ਬਾਦਲ ਸਾਹਿਬ ਨੇ, ਤੇ ਇਹਨਾਂ ਤੋੜਤੀਆਂ ਸੀ।
ਕਾਂਗਰਸ ਨੇ ਤੋੜੀ ਸਰਪੰਚ ਸਾਹਿਬ ਤੁਹਾਡੀਆਂ, ਕਾਂਗਰਸ ਨੇ ਤੋੜੀਆਂ, ਅਕਾਲੀਆਂ ਨੇ ਰਜਿਸਟਰੀਆਂ ਕੀਤੀਆਂ ਸੀ।
ਜਦੋਂ ਕੋਈ ਕਾਂਗਰਸੀ ਆਉਂਦਾ ਤੁਹਾਡੇ ਇਧਰ, ਉਹਨੂੰ ਪੁੱਛਿਆ ਨੀ ਵੀ ਕਿਉਂ ਤੋੜੀਆਂ?
ਉਹ ਨਹੀਂ, ਉਹ ਐਵੇਂ ਕਰ ਦਿੰਦੇ, ਉਹਨੂੰ ਪੈਸੇ ਨਹੀਂ ਤਾਰੇ, ਪੈਸੇ ਵੀ ਤਾਰੇ ਨੇ।
ਮੈਂ ਤੁਹਾਨੂੰ ਹੋਰ ਦੱਸਾਂ, ਉਹਨੂੰ ਪਹਿਲੀ ਗੱਲ ਤਾਂ ਇਹ ਪਤਾ ਹੀ ਨਹੀਂ ਹੋਣਾ।
ਕਾਲੀਆਂ ਦਾ ਨਾਂ ਲਾ ਦਿੰਦੇ ਨੇ।
ਨਹੀਂ ਹੈਗਾ ਜੀ,
ਹਾਂ
ਆ ਹੁਣ ਵਾਲਿਆਂ ਨੂੰ ਪੁੱਛ ਲਿਆ ਸੀ ਅਸੀਂ, ਆਂਦੇ ਜੀ ਅਸੀਂ ਆ ਜਿਹੜੀ ਮਿੱਟੀ ਆ ਨਾ, ਰੇਤ ਹੈ, ਇਹ ਮਾਈਨਿੰਗ ਇਹਨਾਂ ਨੂੰ ਦੇ ਦੇਾਂਗੇ। ਆਂਦੇ ਕਾਨੂੰਨ ਬਣਾਤਾ।
ਨਹੀਂ ਜੀ, ਸਾਨੂੰ ਕੀ ਲੋੜ
ਉਹ ਮੈਂ ਕਿਹਾ ਅੱਜ ਤਾਂ ਨੇ ਰੇਤ ਮੁਫਤ ਹੋਵੇ, ਤੁਸੀਂ ਆਣੇ ਇਹਨਾਂ ਲਈ ਬਣਾਤਾ।
ਹੂੰ ਹੂੰ ਇਹ ਤੇ ਹੁਣ ਨਾ ਇਹ ਅਸਲ ਛਿੱਤਰਾਂ ਤੋਂ ਬਚਣ ਵਾਸਤੇ ਕਰਨ ਡਏ ਨੇ।
ਤਾਂ ਜੀ, ਸਾਨੂੰ ਰੇਤੇ ਦੀ ਕੀ ਲੋੜ ਹੈ? ਅੱਜ ਸਾਡੇ ਦੋ ਲੱਖ ਦਾ ਝੋਨਾ ਖੜਾ,
ਨਹੀਂ ਨਹੀਂ, ਗੱਲ ਹੀ ਐ ਨਹੀਂ।
ਇਹ ਲੋਕ ਅੱਕੇ ਖੜੇ ਨੇ, ਇਹਨਾਂ ਕਿਸੇ ਨੇ ਜੇ ਚੁੰਡੀ ਨਹੀਂ ਚੱਕਣ ਦੇਣੀ ਸਾਨੂੰ, ਫੇਰ ਇਹਨਾਂ ਨੇ ਉਦੋਂ ਪੁਲਿਸ ਅੱਗੇ ਕਰ ਦਿੰਦੇ ਨੇ,
ਨਹੀਂ ਚੁੱਕਣ ਦੇਣਾ, ਨਹੀਂ ਚੁੱਕਣ ਬਿਲਕੁਲ
ਬਾਕੂ ਸਾਹਿਬ, ਨਾਲੇ ਤੁਸੀਂ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਕਰੋਗੇ,
ਜਦੋਂ ਦੋ ਚੋਂ ਦੇ ਪਰਚੇ ਪੈ ਗਏ। ਹਾਂ, ਸਹੀ ਗੱਲ ਹੈ,
ਨਹੀਂ।
ਤੁਹਾਡੀ ਖਪਤ ਕਿੰਨੀ ਆ? ਜਿਹੜੀਆਂ ਤੁਹਾਡੀਆਂ ਆਫੀਸ਼ੀਅਲ ਖੱਡਾਂ ਨੇ, ਉਹਨਾਂ ਦਾ ਕੀ ਹੋਊ ਫਿਰ?
ਬਿਲਕੁਲ।
ਖੱਡ ਕਹੋਗੇ ਜਾਂ ਸਾਰਾ ਦਰਿਆ ਕਹਿ ਦੂੰਗੇ?
ਪ੍ਰਧਾਨ ਜੀ।
ਐਵੇਂ ਝੂਠ ਬੋਲੀ ਜਾਂਦੇ ਆ।
ਉਹ ਮੂਰਖ ਬਣਾਉਣ ਡਏ।